ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਮੈਂਬਰਸ਼ਿਪ ਮਹਿਮ ਨੂੰ ਦੇਖਦੇ ਹੋਏ ਅੱਜ ਜਗਮੀਤ ਸਿੰਘ ਹਰਿਆਊ ਜਿਹੜੇ ਨੇ ਸਮਾਣਾ ਦੇ ਵਿੱਚ ਪਹੁੰਚੇ ਤੇ ਉਹਨਾਂ ਵੱਲੋਂ ਪ੍ਰੈਸ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਜਿਹੜਾ ਗਿਆਰਾਂ ਫਰਵਰੀ ਨੂੰ ਸਮਾਣਾ ਦੇ ਸਮਰਾਟ ਪੈਲੇਸ ਦੇ ਵਿੱਚ ਮੈਂਬਰਸ਼ਿਪ ਦੀ ਮਹਿਮ ਨੂੰ ਦੇਖਦੇ ਹੋਏ ਮੀਟਿੰਗ ਰੱਖੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਲਗਭਗ ਮੈਨੂੰ ਸੱਤਰ ਪਰਸੈਂਟ ਹੁਣ ਜਿਹੜਾ ਪਿੰਡਾਂ ਦੇ ਵਿੱਚੋਂ ਤੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਨੌਜਵਾਨ ਮੇਰੇ ਨਾਲ ਜੁੜਦਾ ਨਜ਼ਰ ਆ ਰਿਹਾ ਤੇ ਗਿਆਰਾਂ ਫਰਵਰੀ ਨੂੰ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਉਸ ਦੇ ਵਿੱਚ ਅਬਜ਼ਰਵਰ ਐਨ ਕੇ ਸ਼ਰਮਾ ਵੀ ਪਹੁੰਚ ਰਹੇ ਨੇ ਤੇ ਉਹਨਾਂ ਨੇ ਸ਼ਹਿਰ ਦੇ ਲੋਕਾਂ ਤੇ ਪਿੰਡਾਂ ਦੇ ਲੋਕਾਂ ਨੂੰ ਉੱਥੇ ਪਹੁੰਚਣ ਦੀ ਵੀ ਅਪੀਲ ਕੀਤੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana.
ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ, ਕਿਉਂਕਿ ਜੋ ਪਿਛਲਾ ਪਾਰਟੀ ਦਾ ਢਾਂਚਾ ਸੀ ਉਹਨੂੰ ਭੰਗ ਕਰਕੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ। ਨਵੇਂ ਸਿਰੋਂ ਭਰਤੀ ਮੁਹਿੰਮ ਸ਼ੁਰੂ ਕਰਕੇ ਡੈਲੀਗੇਟ ਬਣ ਕੇ ਪ੍ਰਧਾਨਗੀ ਦੀ ਚੋਣ ਹੋਣੀ ਹੈ ਅਤੇ ਜਿਹੜਾ ਪਾਰਟੀ ਦਾ ਢਾਂਚਾ ਉਹਦਾ ਪੁਨਰਗਠਨ ਹੋਣਾ ਅਤੇ ਉਹਦੇ ਮੁਹਿੰਮ ਦੇ ਤਹਿਤ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਸੀ ਕਿ ਹਲਕਾ ਸਮਾਣਾ ਦੇ ਵਿੱਚ ਜਾ ਕੇ ਭਰਤੀ ਮੁਹਿੰਮ ਨੂੰ ਉਤਸ਼ਾਹਿਤ ਵੀ ਕਰੋ ਅਤੇ ਵੱਧ ਤੋਂ ਵੱਧ ਭਰਤੀ ਕਰੋ, ਤਾਂ ਕਿ ਇੱਕ ਨੌਜਵਾਨ ਹੋਣ ਦੇ ਨਾਤੇ ਜਿਹੜਾ ਵੱਡਾ ਮੈਸੇਜ ਸੀ ਪਾਰਟੀ ਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਭਰਤੀ ਕਰੋ। ਸੋ ਉਸ ਦੇ ਤਹਿਤ ਮੈਨੂੰ ਇੱਥੇ ਡਿਊਟੀ ਲਾਈ ਗਈ ਕਿ ਉੱਥੇ ਹਲਕਾ ਸਮਾਣਾ ਦੇ ਵਿੱਚ ਜਾ ਕੇ ਪਾਰਟੀ ਨੂੰ ਤਕੜਾ ਕੀਤਾ ਜਾਵੇ। ਮੈਂ ਯੂਥ ਅਕਾਲੀ ਦਲ ਦਾ ਕੋਰ ਕਮੇਟੀ ਮੈਂਬਰ ਹਾਂ ਜੀ ਅਤੇ ਪੀ ਏ ਸੀ ਦਾ ਮੈਂਬਰ ਹਾਂ ਪਾਰਟੀ।
ਹਰਿਆਊ ਸਾਹਿਬ, ਮਤਲਬ ਜਿਹੜਾ ਹੁਣ ਕਿੰਨੀ ਮੈਂਬਰਸ਼ਿਪ ਹੋ ਚੁੱਕੀ ਹੈ ਮਤਲਬ ਸਮਾਣੇ ਹਲਕੇ 'ਚ ਜਿਹੜੀ ਅਕਾਲੀ ਦਲ ਦੀ?
ਸਾਡੀ ਤਕਰੀਬਨ ਸੱਤਰ ਪਰਸੈਂਟ ਦੇ ਨੇੜੇ ਜੋ ਮੈਂਬਰਸ਼ਿਪ ਕੰਪਲੀਟ ਹੋ ਚੁੱਕੀ ਹੈ। ਸਾਡਾ ਤੀਹ ਹਜ਼ਾਰ ਪਲੱਸ ਦਾ ਟੀਚਾ ਹੈ।
ਤੁਹਾਡੇ ਨਾਲ ਕਿੰਨੇ ਕੁ ਨੌਜਵਾਨ ਹੁਣ ਤੱਕ ਜਿਹੜੇ ਜੁੜ ਚੁੱਕੇ ਨੇ?
ਜਦੋਂ ਤੋਂ ਮੈਂ ਇੱਥੇ ਹਲਕੇ ਦੇ ਵਿੱਚ ਆਇਆ, ਨੌਜਵਾਨਾਂ 'ਚ ਬਹੁਤ ਉਤਸ਼ਾਹ। ਮੈਨੂੰ ਰੋਜ਼ ਦੋ ਤਿੰਨ ਥਾਵਾਂ ਤੋਂ ਫੋਨ ਆਉਂਦੇ ਨੇ, ਮੇਰੇ ਪ੍ਰੋਗਰਾਮ ਰੱਖ ਕੇ ਮੇਰੇ ਨਾਲ ਲਗਾਤਾਰ ਮੀਟਿੰਗ ਕਰ ਰਹੇ ਨੇ, ਲਗਾਤਾਰ ਨੌਜਵਾਨ ਪਾਰਟੀ ਦੇ ਨਾਲ ਜੁੜ ਰਹੇ ਨੇ, ਕਿਉਂਕਿ ਪਿਛਲੀਆਂ ਜੋ ਸਰਕਾਰਾਂ ਸੀ, ਪਿਛਲੀ ਕਾਂਗਰਸ ਸਰਕਾਰ ਅਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ, ਇਹਦੇ ਤੋਂ ਨੌਜਵਾਨ ਮਾਯੂਸ ਹੋ ਚੁੱਕੇ ਆ, ਕਿਉਂਕਿ ਇਹਨਾਂ ਨੇ ਵਾਅਦੇ ਝੂਠੇ ਲਾਰੇ ਬਹੁਤ ਕੀਤੇ ਪਰ ਇਹ ਕਿਸੇ 'ਤੇ ਪੂਰੇ ਨਹੀਂ ਉਤਰ ਸਕੇ।
ਹੁਣ ਤੁਹਾਡਾ ਗਿਆਰਾਂ ਤਰੀਕ ਦਾ ਕੀ ਪ੍ਰੋਗਰਾਮ ਹੈ?
ਹਾਂਜੀ, ਉਸ ਭਰਤੀ ਮੁਹਿੰਮ ਦੇ ਤਹਿਤ ਹੀ ਸਾਡੇ ਪਟਿਆਲਾ ਲੋਕ ਸਭਾ ਦੇ ਅਬਜ਼ਰਵਰ ਨੇ ਸ਼੍ਰੀ ਐਨ ਕੇ ਸ਼ਰਮਾ ਜੀ ਅਤੇ ਨਾਲ ਨੇ ਉਹਨਾਂ ਦੇ ਸਾਡੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ। ਉਹ ਸਾਰੇ ਲੋਕ ਸਭਾ ਹਲਕੇ ਦੀ ਜਿੰਨੇ ਵੀ ਇਹਦੇ ਵਿੱਚ ਵਿਧਾਨ ਸਭਾ ਹਲਕੇ ਆਉਂਦੇ ਨੇ, ਉੱਥੇ ਸਾਰੇ ਇਹ ਜੋ ਭਰਤੀ ਮੁਹਿੰਮ ਚੱਲ ਰਹੀ ਹੈ ਉਹਨੂੰ ਅਬਜ਼ਰਵ ਕਰ ਰਹੇ ਨੇ ਅਤੇ ਲਗਾਤਾਰ ਪਾਰਟੀ ਦਫ਼ਤਰ ਇਹ ਰਿਪੋਰਟ ਕਰਦੇ ਨੇ। ਸੋ ਇਹਨਾਂ ਦੀ ਡਿਊਟੀ ਲੱਗੀ ਹੈ ਅਤੇ ਉਸ ਮੁਹਿੰਮ ਨੂੰ ਅੱਗੇ ਵਧਾਉਣ ਲਈ, ਉਹਨੂੰ ਉਤਸ਼ਾਹਿਤ ਕਰਨ ਲਈ ਉਹ ਸਾਡੇ ਦੋਨੋਂ ਲੀਡਰਾਂ ਦਾ ਅਸੀਂ ਗਿਆਰਾਂ ਤਰੀਕ ਨੂੰ ਸਮਰਾਟ ਪੈਲੇਸ ਸਵੇਰੇ ਦਸ ਵਜੇ ਪ੍ਰੋਗਰਾਮ ਰੱਖਿਆ।
ਜਿੰਨੇ ਵੀ ਵਰਕਰ ਨੇ ਸਮਾਣਾ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ, ਯੂਥ ਅਕਾਲੀ ਦਲ ਦੇ ਜਾਂ ਜੋ ਨਵੇਂ ਲੋਕ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ, ਉਹ ਸਾਰਿਆਂ ਨੂੰ ਅਸੀਂ ਉੱਥੇ ਸੱਦਾ ਦਿੱਤਾ ਹੈ ਤਾਂ ਕਿ ਅਸੀਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮਹਿਮ ਚੱਲ ਰਹੀ ਹੈ, ਉਹਨੂੰ ਵੱਧ ਤੋਂ ਵੱਧ ਅਸੀਂ ਉਹਦੇ ਵਿੱਚ ਲੋਕਾਂ ਨੂੰ ਸ਼ਾਮਲ ਕਰਕੇ, ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੋੜੀਏ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਸਰਕਾਰ ਹੈ ਜੋ, ਅਸੀਂ ਆਪਣੀ ਖੇਤਰੀ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਸਕੀਏ। ਕਰਨਾ ਹਰ ਵਰਕਰ ਦਾ ਹੱਕ ਹੈ ਤੇ ਇਹ ਬਹੁਤ ਵਧੀਆ ਗੱਲ ਹੈ। ਜਿੰਨੇ ਅਸੀਂ ਵੱਧ ਤੋਂ ਵੱਧ ਵਰਕਰ ਜੋਸ਼ ਨਾਲ ਭਰਤੀ ਕਰਾਂਗੇ ਜਾਂ ਪਾਰਟੀ ਲਈ ਵਰਕ ਕਰਾਂਗੇ, ਤਾਂ ਹੀ ਅਸੀਂ ਆਉਣ ਵਾਲੀ ਸਰਕਾਰ ਵਿੱਚ ਆਪਣਾ ਹਿੱਸਾ ਪਾਉਣ ਦੀ ਸੋਚ ਸਕਾਂਗੇ ਤੇ ਇਹ ਤਾਂ ਬਹੁਤ ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਹੋਰ ਵੀ ਜਿੰਨੇ ਸਾਡੇ ਨੌਜਵਾਨ ਲੀਡਰ ਨੇ ਜਾਂ ਸਾਡੇ ਪੁਰਾਣੇ ਟਕਸਾਲੀ ਵਰਕਰ ਨੇ, ਉਹ ਆਪਣੇ ਤੌਰ 'ਤੇ ਭਰਤੀ ਕਰਨ। ਜਿਨ੍ਹਾਂ ਨੂੰ ਕਾਪੀਆਂ ਇੱਥੋਂ ਮਿਲ ਰਹੀਆਂ ਨੇ ਜਾਂ ਆਪਣੇ ਤੌਰ 'ਤੇ ਕੋਈ ਚਾਹੁੰਦਾ ਮੈਂ ਆਪਣੇ ਤੌਰ 'ਤੇ ਕਰਾਂ, ਉਹ ਪਾਰਟੀ ਦਫ਼ਤਰ ਜਾਵੇ, ਕਾਪੀਆਂ ਲਿਆ ਕੇ ਵੱਧ ਤੋਂ ਵੱਧ ਭਰਤੀ ਕਰੇ ਤੇ ਲੀਡਰਸ਼ਿਪ ਨੂੰ ਦੱਸੇ ਕਿ ਮੈਂ ਵਰਕ ਕਰ ਰਿਹਾ, ਮਿਹਨਤ ਕਰ ਰਿਹਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਉਹਨਾਂ ਦਾ ਮਾਣ ਸਨਮਾਨ ਕਰ ਸਕੇ।
ਤੇ ਗਿਆਰਾਂ ਨੂੰ ਵੀ ਭਰਤੀ ਵਾਲਾ ਹੀ ਚੱਲੇਗਾ, ਮਤਲਬ ਉਸ ਦਿਨ ਵੀ ਮਤਲਬ ਮੈਂਬਰਸ਼ਿਪ?
ਉਸ ਦਿਨ ਮੈਂਬਰਸ਼ਿਪ ਤਾਂ ਲਗਾਤਾਰ ਹਲਕੇ ਦੇ ਵਿੱਚ ਜਾਰੀ ਹੈ। ਉਸ ਦਿਨ ਅਸੀਂ ਚਾਹੁੰਦੇ ਹਾਂ ਕਿ ਉਸ ਜੋ ਮੈਂਬਰਸ਼ਿਪ ਮਹਿਮ ਹੈ, ਉਹਨੂੰ ਹੰਗਾਰਾ ਦੇਣ ਲਈ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਮੈਸੇਜ ਪਹੁੰਚ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬੜੇ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ, ਸੋ ਉਸ ਮੈਸੇਜ ਨੂੰ ਅੱਗੇ ਕਨਵੇ ਕਰਨ ਲਈ ਅਸੀਂ ਇੱਕ ਪ੍ਰੋਗਰਾਮ ਉਲੀਕਿਆ।
ਜੋ ਮੈਂਬਰ ਬਣਾਏ ਮਤਲਬ ਬਣ ਗਏ ਹੁਣ ਤੱਕ, ਉਹ ਸਾਰੇ ਬੁਲਾਏ ਮਹਿਸੂਸ ਆਉਣਗੇ?
ਅਸੀਂ ਮੈਸੇਜ ਦੇ ਰਹੇ ਹਾਂ ਜੀ ਤੇ ਸਾਨੂੰ ਉਮੀਦ ਹੈ ਕਿ ਜੋ ਸਾਡੀ ਮੀਟਿੰਗ ਹੈ ਬਹੁਤ ਸਫਲ ਰਹੂਗੀ ਤੇ ਬੜੀ ਵੱਡੀ ਤਾਦਾਦ 'ਚ ਵਰਕਰ ਪਹੁੰਚਣਗੇ।
ਕਹਿ ਰਹੇ ਹੈ ਵੀ ਤੁਸੀਂ ਪਾਤੜਾਂ ਸਤਰਾਣਾ ਤੋਂ ਇੱਥੇ ਆ ਕੇ ਮਤਲਬ ਸਮਾਣੇ ਹਲਕਾ ਥੋੜਾ ਸੌਂਪਿਆ ਜਾ ਰਿਹਾ ਹੈ ਤੇ ਕਈ ਵਾਰ ਕਹਿੰਦੇ ਬਾਹਰੋਂ ਆਏ, ਜਿਸ ਤਰ੍ਹਾਂ ਹੁੰਦਾ ਹੈ ਲੋਕਲ ਬੰਦਾ ਕਹਿੰਦਾ ਹੈ।
ਚਲੋ, ਜਿਹਨੇ ਕਿਸੇ ਨੇ ਕੋਈ ਵਿਰੋਧ ਕਰਨਾ ਹੁੰਦਾ ਉਹਦਾ ਤਾਂ ਕੰਮ ਹੀ ਹੈ, ਜੇ ਵਿਰੋਧ ਕਰਨੋਂ ਹਟ ਜਾਊਗਾ ਤਾਂ ਫਿਰ ਉਹ ਵਿਰੋਧੀ ਨਹੀਂ ਰਹਿਣਾ। ਐਕਚੁਅਲੀ ਜੋ ਹਲਕਾ ਸਮਾਣਾ ਐਸ ਜੀ ਪੀ ਸੀ ਹੈ, ਹਲਕਾ ਸਮਾਣਾ, ਉੱਥੋਂ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਮੇਰੇ ਮਦਰ ਬੀਬੀ ਹਰਜੀਤ ਕੌਰ ਹਰਿਆਊ ਮੈਂਬਰ ਬਣੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਇਆ, ਮੇਰੇ ਤਾਇਆ ਜੀ ਸਰਦਾਰ ਨਿਰਮਲ ਸਿੰਘ ਹਰਿਆਊ ਇਸੇ ਕੰਸਟੀਚੁਐਂਸੀ ਤੋਂ, ਜਿਹਦੇ ਵਿੱਚ ਸਮਾਣਾ ਸ਼ਹਿਰ ਤੇ ਅੱਧਾ ਹਲਕਾ ਆਉਂਦਾ। ਸੋ ਤੁਹਾਨੂੰ ਲੱਗਦਾ ਕਲੀਅਰ ਹੀ ਹੋ ਗਿਆ ਹੋਣਾ, ਜਦੋਂ ਵੀਹ ਸਾਲਾਂ ਤੋਂ ਲਗਾਤਾਰ ਅਸੀਂ ਇਸ ਹਲਕੇ ਤੋਂ ਐਸ ਜੀ ਪੀ ਸੀ ਮੈਂਬਰ ਆ ਤਾਂ ਬਾਹਰਲੇ ਕਿਵੇਂ ਹੋ ਸਕਦੇ?
ਹੂੰ ਠੀਕ।
ਆ ਸਮਾਣਾ ਹਲਕੇ ਦੀ, ਸਾਰੇ ਪੰਜਾਬ ਦੀ, ਉਹ ਇਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਪ੍ਰਧਾਨ ਸਾਹਿਬ ਦੇ, ਹੁਣ ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ, ਹੁਣ ਤਾਂ ਵਰਕਿੰਗ ਕਮੇਟੀ ਕੰਮ ਕਰ ਰਹੀ ਹੈ। ਉਦੋਂ ਲੋਕਾਂ ਦੀ ਮੰਗ ਸੀ ਵੀ ਨੌਜਵਾਨਾਂ ਨੂੰ ਪੰਜਾਹ ਪਰਸੈਂਟ ਸੀਟਾਂ ਦਿੱਤੀਆਂ ਜਾਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤਾਂ ਕਿ ਪਾਰਟੀ ਮਜ਼ਬੂਤ ਹੋਵੇ। ਜਿਵੇਂ ਹੁਣ ਕਿ ਵਰਕਿੰਗ ਕਮੇਟੀ ਨੇ ਹੈੱਡ ਆਫਿਸ ਦੇ ਵਿੱਚ ਬੁਲਾ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਵੀ ਜਾ ਕੇ ਹਲਕਾ ਸਮਾਣੇ ਦੇ ਵਿੱਚੋਂ ਭਰਤੀ ਕਰੋ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ। ਅਸੀਂ ਵੀ ਜਗਮੀਤ ਸਿੰਘ ਜੀ ਨਾਲ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਬਹੁਤ ਲੋਕਾਂ ਦਾ ਕਾਪੀਆਂ ਸਾਡੇ ਲਈ, ਅਸੀਂ ਰੋਜ਼ ਅੱਧ ਵਿਚਾਲੇ ਲੈ ਆਉਂਦੇ ਹਾਂ ਵੀ ਕਾਪੀ ਮੁੱਕ ਜਾਂਦੀਆਂ ਸਾਡੇ ਲਈ ਮੈਂਬਰਸ਼ਿਪ ਦੀਆਂ, ਵੀ ਬਹੁਤ ਲੋਕ ਨੇ ਵੀ ਸਾਡੇ ਟੈਲੀਫੋਨ ਕਰ ਕਰਕੇ ਕਾਪੀਆਂ ਮੰਗ ਰਹੇ ਨੇ ਵੀ ਸਾਡੇ ਵੀ ਪਿੰਡ ਪਹੁੰਚੋ, ਸਾਡੇ ਵੀ ਪਿੰਡ ਕਾਪੀਆਂ ਪਹੁੰਚਾਓ, ਅਸੀਂ ਵੀ ਭਰਤੀ ਕਰਨੀ ਆ। ਤੇ ਹੁਣ ਅਸੀਂ ਗਿਆਰਾਂ ਤਰੀਕ ਨੂੰ ਦਸ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਪ੍ਰੋਗਰਾਮ ਆ ਸਾਡਾ ਸਮਰਾਟ ਪੈਲਸ 'ਚ। ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਜ਼ਿਲ੍ਹੇ ਦੀ ਜਿੰਨੇ ਵੀ ਹਾਈ ਕਮਾਨ ਆ, ਐਸਜੀਪੀਸੀ ਮੈਂਬਰ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸਾਡੇ ਅਬਜ਼ਰਵਰ ਲਾਏ ਨੇ, ਝਿੰਜਰ ਸਾਹਿਬ ਯੂਥ ਦੇ ਪ੍ਰਧਾਨ ਸਾਡੇ ਸਰਬਜੀਤ ਸਿੰਘ ਜੀ, ਐਨ ਕੇ ਸ਼ਰਮਾ ਸਾਹਿਬ ਜੀ, ਉਹ ਵੀ ਆ ਰਹੇ ਨੇ। ਉਹ ਇਹ ਭਰਤੀ ਨੂੰ ਹੰਗਾਰਾ ਦੇਣ ਵਾਸਤੇ ਪਹੁੰਚੇ ਨੇ ਵੀ ਹੋਰ ਵੱਧ ਤੋਂ ਵੱਧ ਭਰਤੀ ਹੋਵੇ ਤਾਂ ਕਿ ਇਹਦੀ ਵਧੀਆ ਢੰਗ ਨਾਲ ਚੋਣ ਕਰਾਈ ਜਾਵੇ, ਡੈਲੀਗੇਟ ਬਣਾਏ ਜਾਣ। ਸ਼੍ਰੋਮਣੀ ਅਕਾਲੀ ਦਲ ਦੇ ਕੱਟੜ ਅਕਾਲੀ ਦਲ ਜੋ ਘਰੇ ਬੈਠੇ ਨੇ, ਉਹਨਾਂ ਨੂੰ ਵੀ ਅਸੀਂ ਘਰਾਂ ਜਾ ਕੇ ਮਿਲਦੇ ਹਾਂ ਤਾਂ ਉਹ ਸਾਨੂੰ ਬਹੁਤ ਪੂਰਾ ਵਿਸ਼ਵਾਸ ਦਿਵਾਉਂਦੇ ਨੇ ਵੀ ਨੌਜਵਾਨ ਚਿਹਰਾ ਸਾਡੇ ਪਿੰਡ ਹਲਕਾ ਸਮਾਣੇ ਵਿੱਚ ਪਹੁੰਚਿਆ, ਅਸੀਂ ਤਾਂ ਬਹੁਤ ਖੁਸ਼ੀ ਮਨਾਈ ਹੈ ਇਸ ਗੱਲ ਦੀ। ਜਿਹੜੇ ਲੋਕ ਪਹਿਲਾਂ ਨਹੀਂ ਚੱਲ ਰਹੇ ਸਨ ਅਕਾਲੀ ਦਲ ਦੇ ਨਾਲ, ਉਹ ਵੀ ਸਾਡੇ ਨਾਲ ਤੁਰ ਕੇ ਹੁਣ ਤੁਰ ਕੇ ਪੂਰੀ ਮਦਦ ਕਰ ਰਹੇ ਨੇ ਅਕਾਲੀ ਦਲ ਨੂੰ ਮਜ਼ਬੂਤ ਬਣਾਉਣ ਵਾਸਤੇ ਵੀ ਗਾਹਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਸਕੀਏ, ਤਾਂ ਕਿ ਅਸੀਂ ਵੀ ਹਲਕਾ ਸਮਾਣੇ ਤੋਂ ਅਕਾਲੀ ਦਲ ਦੀ ਚੰਗੀ ਤਰ੍ਹਾਂ ਮਜ਼ਬੂਤ ਨਾਲ ਆਪਦਾ ਮੈਂਬਰ ਬਣਾ ਕੇ ਵਿਧਾਨ ਸਭਾ 'ਚ ਭੇਜਾਂਗੇ।
ਠੀਕ ਹੈ, ਠੀਕ ਠੀਕ ਹੈ,
ਤਾਂ ਅਸੀਂ ਹੁਣ ਤੋਂ ਹੀ ਕੰਮ ਅਸੀਂ ਇਹ ਆਰੰਭ ਦੋ ਸਾਲ ਰੁਪਏ ਨੇ ਆਰੰਭ ਕਰ ਦਿੱਤਾ।
ਕਰਤਾ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।